ਬਾਜਾਂ ਵਾਲਾ ਚੋਜੀ ਪ੍ਰੀਤਮ ਖੇਡਾਂ ਕਈ ਖਿਡਾਰ ਗਿਆ।
ਨਾਨਕ ਗੁਰੂ ਗੋਬਿੰਦ ਸਿੰਘ ਜੀ
ਖੇਡਾਂ ਕਈ ਖਿਡਾਰ ਗਿਆ।
ਪਟਨੇ ਪਿੰਡੀਓਂ ਤਾਰ ਤਾਰ ਕੇ
ਡੁੱਬਦੀ ਹਿੰਦ ਨੂੰ ਤਾਰ ਗਿਆ।
ਸਰਦਾਰ ਰਵਿੰਦਰ ਸਿੰਘ ਜੀ, ਸਰਦਾਰ ਬਹਾਦਰ ਸਿੰਘ ਦੇ ਪੁੱਤਰ ਸਾਹਿਬ ਮੰਤਰੀ ਜੀ ਆਇਆ ਤਾਂ ਉਧਰ 500 ਰੁਪਇਆ ਸਭ ਤੋਂ ਪਹਿਲਾਂ ਆਇਆ। ਆ ਲਓ ਜੀ, ਜਾਓ ਫੜ ਕੇ ਇਸੇ ਤਰ੍ਹਾਂ ਅੱਜ ਵੀ ਸਤਿਕਾਰ ਕਰਦਾ ਪਰਿਵਾਰ ਖੁਸ਼ੀਆਂ ਦਿੰਦੇ ਨੇ। ਚੜ੍ਹਦੀ ਕਲਾ। ਸਾਡੇ ਵਲੈਤ ਤੋਂ ਆਏ ਵੀਰ ਬਹਾਦਰ ਬਾਬਾ ਨਾਨਕ ਭਗਤ ਜੀ ਬੰਸ ਬਾਰੀ ਆਪਣੇ ਪਵਿੱਤਰ ਖਾਨੇ 500 ਰੁਪਇਆ ਲਚਕਾਣੀ ਵਾਲੇ ਢਾਡੀਆਂ ਨੂੰ ਸਤਿਕਾਰ ਭੇਜਿਆ। ਇਸੇ ਤਰ੍ਹਾਂ ਗੁਰੂ ਬਾਬਾ ਜੀ ਫਤਿਹ ਵਰਸਣ ਆਈਆਂ ਸਭ ਦੀਆਂ। ਸਾਡੇ ਵੀਰ ਬਹਾਦਰ ਬੇਅੰਤ ਮਾਣ ਭੇਜੇ ਜਾਣੀ
ਵੀਰਾਂ ਦਾ ਵੀਰਾਂ ਦਾ ਇੱਕ ਪੰਥ ਸਜਾ ਕੇ ਹੱਥ ਵਿੱਚ ਦੇ ਤਲਵਾਰ ਗਿਆ।
ਸਰਦਾਰ ਤਰਲੋਚਨ ਸਿੰਘ ਜੀ, ਜਿਨ੍ਹਾਂ ਦੇ ਬਾਸ ਦੇ ਵਿੱਚ, ਵਿਹੜੇ ਦੇ ਵਿੱਚ, ਇਲਾਕੇ ਮੁਹੱਲੇ ਦੇ ਵਿੱਚ ਗਾਉਣ ਲਾਉਂਦੇ ਬਹੁਤ ਸਰਦਾਰ ਨੇ ਪਿਆਰਾ ਸਿੰਘ ਬੜੇ ਸਭ ਸੁਖੀਆਂ ਆਪਣੇ ਪਵਿੱਤਰ ਖਜ਼ਾਨੇ ਵਿੱਚੋਂ ਮਾਣ ਭੇਜਿਆ, ਸਤਿਕਾਰ ਭੇਜਿਆ। ਗੁਰੂ ਜੀ ਅਪਾਰ ਕਿਰਪਾ ਕਰਨ।
ਇੱਧਰ ਸਾਬੀ ਸਾਹਿਬ ਦੇ ਧੰਨਵਾਦੀ ਆਂ ਜੀ, ਸਾਬੀ ਕੁੰਨਰ ਸਾਹਿਬ, ਜਿਹੜੇ ਇਸ ਵਾਰ ਤੋਂ ਖੁਸ਼ ਹੋ ਕੇ 500 ਰੁਪਇਆ ਸਤਿਕਾਰ ਭੇਜ ਰਹੇ ਨੇ। ਜਿਹੜੇ ਦੇ ਆਮ ਆਪਾਂ ਸੁਣਦੇ ਆ, ਜੈਜੀ ਵੀ ਕਲਾਕਾਰ ਵੀ ਸਟੇਜ ਤੇ ਖੜੇ ਕਹਿੰਦੇ ਹੁੰਦੇ ਨੇ, ਸਾਬੀ ਸਾਹਿਬ ਸਾਡੇ ਦਰਮਿਆਨ ਪਹੁੰਚ ਗਏ ਜੀ। ਸਾਬੀ ਸਾਹਿਬ ਦੇ ਧੰਨਵਾਦੀ ਆਂ ਜੀ, ਬਹੁਤ ਨਾਂ ਆ ਜੀ ਇਹਨਾਂ ਦਾ, ਕੁੱਲ ਪੰਜਾਬ ਹੀ ਜਾਣਦਾ, ਕੁੱਲ ਸੰਸਾਰ ਹੀ ਜਾਣਦਾ ਸਾਬੀ ਸਾਹਿਬ ਨੂੰ। ਬਹੁਤ ਧੰਨਵਾਦੀ ਆਂ ਜੀ, ਹਰ ਮੈਦਾਨ ਫਤਿਹ ਵਾਸਤੇ।
ਨਾਨਕ ਗੁਰੂ ਗੋਬਿੰਦ ਸਿੰਘ ਜੀ
ਖੇਡਾਂ ਕਈ ਖਿਡਾਰ ਗਿਆ,
ਪਟਨੇ ਪਿੰਡੀ ਅਵਤਾਰ।
ਤਾਰ ਤਾਰ ਕੇ ਡੁੱਬਦੀ ਹਿੰਦ ਨੂੰ ਤਾਰ ਗਿਆ।
ਹਿੰਦੂ ਸੰਤ ਦੇਖਣੇ ਨੇ ਆਮ ਦਾ ਨਾ ਕੋਈ, ਜੇ ਨਾ ਤੀਰ ਸੁੱਟਦੇ ਗੋਬਿੰਦ ਸਿੰਘ ਜਵਾਨ ਦੇ। ਆਦਮ ਸਾਡੇ ਹੁਲੀਏ ਕੁਛ ਹੋਰੇ ਹੁੰਦੇ। ਇਹ ਕਲਗੀਧਰ ਬਾਜਾਂ ਵਾਲੇ ਸਿੱਖ ਪੰਥ, ਹਿੰਦੂ ਧਰਮ, ਇਹ ਮਹਾਰਾਜ ਨੇ ਉਹਨੇ ਕਿਰਪਾ ਕੀਤੀ।
Bazan Wala Chozi Pritam
ਖੇਡਾਂ ਕਈ ਖਿਡਾਰ ਗਿਆ,
ਪਟਨੇ ਵਿੱਚ
ਤਾਰ ਤਾਰ ਕੇ ਡੁੱਬਦੀ ਹਿੰਦ ਨੂੰ ਤਾਰ ਗਿਆ।
ਪੀਰਾਂ ਦਾ
ਪੀਰਾਂ ਦਾ ਇੱਕ ਪੰਥ ਸਜਾ ਕੇ ਹੱਥ ਵਿੱਚ ਦੇ ਤਲਵਾਰ ਗਿਆ।